ਧੰਨ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਗੁਰਮੁਖਾਂ ਪਿਆਰਿਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਜੀ ਦੇ ਘਰ ਜਗਰਾਉਂ ਵਿਖੇ, ਜਿਹੜੇ ਕਿ ਬਹੁਤ ਹੀ ਲੰਮੇ ਸਮੇਂ ਤੋਂ ਨਾਨਕਸਰ ਸੰਪਰਦਾ ਨਾਲ ਜੁੜੇ ਹੋਏ ਨੇ ਔਰ ਮੇਰਾ ਵੀ ਬਹੁਤ ਚਿਰ ਤੋਂ ਮਨ ਸੀਗਾ ਉਹਨਾਂ ਦੇ ਨਾਲ ਮਿਲਣ ਦਾ, ਕਿਉਂਕਿ ਇੰਟਰਨੈਟ ਦੇ ਮਾਧਿਅਮ ਰਾਹੀਂ ਫੇਸਬੁੱਕ ਤੇ ਅਸੀਂ ਉਹਨਾਂ ਦੇ ਅਕਸਰ ਹੀ ਦਰਸ਼ਨ ਕਰਦੇ ਰਹਿੰਦੇ ਹਾਂ। ਅੱਜ ਸਾਨੂੰ ਸਮਾਂ ਮਿਲਿਆ ਹੈ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ ਦਾ, ਤੋ ਆਪਾਂ ਉਹਨਾਂ ਤੋਂ ਅੱਜ ਜਾਣਾਂਗੇ, ਜਾਣਕਾਰੀ ਲਵਾਂਗੇ ਨਾਨਕਸਰ ਸੰਪਰਦਾ ਦੇ ਬਾਰੇ, ਜੋ ਕਿ ਕਈਆਂ ਵੱਲੋਂ ਬਹੁਤ ਕੂੜ ਪ੍ਰਚਾਰ ਹੁੰਦਾ ਜਾਂ ਕਈਆਂ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ। ਉਹਨਾਂ ਬਾਰੇ ਬੜੇ ਹੀ ਵਿਸਥਾਰ ਦੇ ਨਾਲ ਆਪਾਂ ਭਾਈ ਗੁਰਪਾਲ ਸਿੰਘ ਜੀ ਹੰਸਰਾ ਪਾਸੋਂ ਆਪਾਂ ਜਾਣਾਂਗੇ। ਤੋ ਆਓ ਜੀ ਭਾਈ ਗੁਰਪਾਲ ਸਿੰਘ ਜੀ, ਆਪ ਜੀ ਦਾ ਬਹੁਤ ਸਵਾਗਤ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਸਮੂਹ ਸੰਗਤ ਨੂੰ ਜੋ ਕਿ ਸੁਣਦੀ ਆ, ਸਾਰਿਆਂ ਨੂੰ ਨਿਮਰਤਾ ਸਹਿਤ ਗੁਰਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭਾਈ ਗੁਰਪਾਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸਣਾ ਹੈ ਕਿ ਨਾਨਕਸਰ ਸੰਪਰਦਾ ਦੇ ਨਾਲ ਤੁਸੀਂ ਕਦੋਂ ਤੋਂ ਜੁੜੇ ਤੇ ਕਦੋਂ ਕਿਵੇਂ ਨਾਨਕਸਰ ਸੰਪਰਦਾ ਦੇ ਵਿੱਚ ਜਾ ਕਰਕੇ ਤੁਸੀਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ, ਕਿਹੜੇ ਮਹਾਂਪੁਰਸ਼ਾਂ ਦੀ ਸੰਗਤ ਕਰੀ, ਇਹ ਸਾਰਾ ਵਿਸਥਾਰ ਦੇ ਨਾਲ ਦੱਸੋ।
ਹਾਂਜੀ, ਦਾਸ ਦਾ ਜੀ ਪਿਛੋਕੜ ਪਿੰਡ ਕਮਾਲਪੁਰਾ, ਤਹਿਸੀਲ ਜਗਰਾਉਂ ਤੋਂ ਹੈ ਤੇ ਸਾਡਾ ਪਰਿਵਾਰ ਥੋੜ੍ਹਾ ਜਿਹਾ ਕੋਈ ਨਾਸਤਿਕ ਵਿਧੀ ਆ ਬਿਰਤੀ ਵਾਲਾ ਸੀ ਜੀ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਜਦੋਂ ਡੇਹਰਾਦੂਨ ਦੀਵਾਨ ਸਜਾਉਂਦੇ ਸੀ, ਉੱਥੇ ਦਾਸ ਦੇ ਦਾਦਾ ਜੀ ਤੇ ਦਾਸ ਦੇ ਨਾਨਾ ਜੀ ਦੋਨੋਂ ਹੀ ਉੱਥੇ ਰਾਇਲ ਮਿਲਟਰੀ ਕਾਲਜ ਦੇਹਰਾਦੂਨ, ਉੱਥੇ ਵੱਡਾ ਵੀ ਕੈਂਪ ਆ, ਉੱਥੇ ਜੀ ਸਰਵਿਸ ਕਰਦੇ ਸੀ, ਕੈਪਟਨ ਸੀ ਦੋਨੋਂ ਆਰਮੀ ਦੇ ਵਿੱਚ। ਉੱਥੇ ਬਾਬਾ ਜੀ ਉੱਥੇ ਨਾਮ ਬਾਣੀ ਦਾ ਛਿੱਟਾ ਦਿੰਦੇ ਹੁੰਦੇ, ਧੰਨ ਬਾਬਾ ਈਸ਼ਰ ਸਿੰਘ ਤੇ ਪਹੁੰਚੇ, ਉੱਥੋਂ ਸਾਡਾ ਪਰਿਵਾਰ ਜੁੜਿਆ।
ਅੱਛਾ, ਬਾਬਾ ਈਸ਼ਰ ਸਿੰਘ ਜੀ ਦੀ ਤੁਸੀਂ ਬਹੁਤ ਨੇੜੇ ਰਹਿ ਕਰਕੇ ਸੰਗਤ ਕਰੀ ਹੈ ਤੇ ਸਾਰੀ ਨਾਨਕਸਰ ਸੰਪਰਦਾ ਦੇ ਵਿੱਚ ਜੋ ਮਹਾਂਪੁਰਸ਼ਾਂ ਨੇ ਮਰਿਆਦਾ ਚਲਾਈ ਉਹਦੇ ਬਾਰੇ ਤੁਹਾਨੂੰ ਬਹੁਤ ਬਰੀਕੀ ਦੇ ਨਾਲ ਪਤਾ ਹੈ। ਤਾਂ ਸਾਰੀ ਸੰਗਤ ਨੂੰ ਇਹ ਤੁਸੀਂ ਵਿਸਥਾਰ ਦੇ ਨਾਲ ਦੱਸਣਾ ਕਰੋ ਵੀ ਜਿਹੜਾ ਪ੍ਰਸ਼ਾਦਾ ਹੈ ਨਾਨਕਸਰ ਸੰਪਰਦਾ ਦੇ ਵਿੱਚ, ਪ੍ਰਸ਼ਾਦਾ ਗੁਰੂ ਘਰ ਦੇ ਵਿੱਚ ਆਮ ਪਕਾਇਆ ਜਾਂਦਾ ਹੈ, ਉੱਥੇ ਲਾਹਿਆ ਜਾਂਦਾ ਹੈ, ਉੱਥੇ ਦਾਲ ਬਣਦੀ ਹੈ, ਪਰ ਇੱਥੇ ਘਰ ਤੋਂ ਪਕਾ ਕਰਕੇ ਲਿਆਉਣ ਦੀ ਜਿਹੜੀ ਮਰਿਆਦਾ ਹੈ ਉਹਦੇ ਬਾਰੇ ਤੁਸੀਂ ਸਾਨੂੰ ਚਾਨਣਾ ਪਾਓ।
ਹਾਂਜੀ, ਬਹੁਤ ਸੋਹਣਾ ਸਵਾਲ ਕੀਤਾ ਜੀ ਭਾਈ ਸਾਹਿਬ ਤੁਸੀਂ। ਦੇਖੋ ਜੀ, ਆਪਣੇ ਘਰੇ ਆਮ ਦੁਨਿਆਵੀ ਲੋਕਾਂ ਦੇ ਘਰੇ ਆਪਣੇ 5 ਜਾਂ 7, ਮੈਂ ਦੇਖਦਾ ਹੁਣ ਵੀ ਮੈਂ ਬਹੁਤ ਨੋਟ ਕਰਦਾ ਹੁੰਦਾ, ਸਾਡੇ ਘਰੇ 5, 7, 10 ਗੈਸਟ ਆ ਜਾਣ ਤੇ ਸਾਡੀ ਲੇਡੀ ਸਾਰਾ ਦਿਨ ਲੱਗੀਆਂ ਰਹਿੰਦੀਆਂ ਵੀ ਉਹਨਾਂ ਨੂੰ ਪ੍ਰਸ਼ਾਦਾ ਤਿਆਰ ਕਰਨ ਨੂੰ, ਭਾਂਡੇ ਤਿਆਰ ਕਰਨ ਨੂੰ, ਹੋਰ ਕਰਨ ਨੂੰ, ਤੇ ਬਹੁਤ ਵੀ ਜ਼ਿਆਦਾ ਹੁੰਦਾ। ਨਾਨਕਸਰ ਧੰਨ ਧੰਨ baba nand singh ji ਦੀ barsi ਤੇ ਇੱਥੋਂ ਦੇ ਮੀਡੀਆ ਦੀ ਰਿਪੋਰਟ ਦੇ ਮੁਤਾਬਕ 8 ਤੋਂ 10 ਲੱਖ ਦਾ ਸੰਗਤ ਦਾ ਇਕੱਠ ਹੁੰਦਾ। ਤੇ ਉਧਰ ਧੰਨ ਧੰਨ ਬਾਬਾ ਈਸ਼ਰ ਸਿੰਘ ਦੀ ਬਰਸੀ ਸਮਾਧ ਪਾਈ, ਉੱਥੇ ਵੀ 10 ਤੋਂ 12 ਲੱਖ ਦਾ ਇਕੱਠ ਹੋ ਜਾਂਦਾ ਤੇ ਬਾਕੀ ਸਮਾਗਮਾਂ ਤੇ ਹੁੰਦਾ। ਪਰ ਇੱਥੇ ਪ੍ਰਸ਼ਾਦਾ ਵੀ ਪੱਕਿਆ ਪਕਾਇਆ ਨਹੀਂ ਜਾਂਦਾ, ਪੱਕਿਆ ਪਕਾਇਆ ਆਉਂਦਾ। ਦੇਖੋ ਜੀ, ਹੈਰਾਨੀਜਨਕ ਇਹ ਇੱਥੇ ਮਹਾਂਪੁਰਸ਼ਾਂ ਦੀ ਕਮਾਈ ਬੋਲਦੀ ਹੈ। ਤੇ ਵੀ ਇੱਥੇ ਹੁਣ ਵੀ ਹੈਰਾਨੀਜਨਕ ਦੋ ਗੱਲਾਂ ਜੀ, ਪ੍ਰਸ਼ਾਦਾ ਪੱਕਦਾ ਨਹੀਂ, ਭੁੱਖਾ ਕੋਈ ਰਹਿੰਦਾ ਨਹੀਂ ਤੇ ਮੰਗਣ ਕੋਈ ਜਾਂਦਾ ਨਹੀਂ। ਪ੍ਰਸ਼ਾਦਾ ਪੱਕਦਾ ਨਹੀਂ, ਭੁੱਖਾ ਕੋਈ ਰਹਿੰਦਾ ਨਹੀਂ, ਮੰਗਣ ਕੋਈ ਜਾਂਦਾ ਨਹੀਂ। ਫਿਰ 10-10 ਲੱਖ ਸੰਗਤ ਦਾ ਇਕੱਠ ਤੇ ਸਾਰੀ ਵੀ ਸਾਰਾ ਛਕ ਛਕ ਕੇ ਜਾਂਦੇ ਆ, ਪਰ ਕਦੇ ਪ੍ਰਸ਼ਾਦਾ ਥੁੜਿਆ ਨਹੀਂ। ਪਰ ਗੁਰਸਿੱਖੀ ਦੇ ਮੁਤਾਬਕ ਵੀ ਬਾਬਾ ਅਟਲ ਜੀ ਦਾ ਸਥਾਨ ਆ, ਬਾਬਾ ਅਟਲ ਪੱਕੀਆਂ ਪਕਾਈਆਂ ਘਰ ਉੱਥੇ ਵੀ ਆਉਂਦਾ ਇਹ। ਪਰ ਨਾਨਕਸਰ ਨੂੰ ਇਸ ਜੇ ਇੱਕ ਵਾਰ ਅਸੀਂ ਇੱਥੇ ਬਹੁਤ ਰਹੇ ਹਾਂ ਜੀ। ਮੈਂ 1963 ਸੰਤ ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਬਾਅਦ 77 ਤੱਕ ਮੈਂ ਦਾਸ ਇੰਗਲੈਂਡ ਗਿਆ। ਅਸੀਂ ਬਰਸੀ ਦੇ ਵਿੱਚ ਸਮਾਗਮ ਸ਼ਾਮਲ ਹੁੰਦੇ ਰਹੇ ਹਾਂ। ਪ੍ਰਸ਼ਾਦ ਬਰਸੀ ਸਮਾਪਤੀ ਦੇ ਉੱਤੇ 10-10 ਟਰਾਲੀਆਂ ਵੱਜ ਜਾਂਦੀਆਂ ਸੀ, ਜਿਹੜੀਆਂ ਕਿ ਪ੍ਰਸ਼ਾਦੇ ਦੀਆਂ ਜਗਰਾਉਂ ਗਊਸ਼ਾਲਾ ਵਿੱਚ ਸਿੱਟੀਆਂ ਜਾਂਦੀਆਂ ਸੀ ਤੇ ਉਧਰ 10 ਟਰਾਲੀਆਂ ਮੋਗੇ ਗਊਸ਼ਾਲਾ ਵਿੱਚ ਸਿੱਟੀਆਂ ਜਾਂਦੀਆਂ ਸੀ। ਇਹ ਇੱਕ ਮਹਾਂਪੁਰਸ਼ਾਂ ਦੀ ਕਮਾਈ ਹੁੰਦੀ ਹੈ ਜੀ। ਇਹ 'ਚ ਆਪਾਂ ਥੋੜ੍ਹਾ ਜਿਹਾ ਵਿਸਤਾਰ ਨਾਲ ਦੇਖੀਏ, ਇਹ ਕੋਈ ਖਾਸ ਗੱਲ ਨਹੀਂ।
ਇੱਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਆਮ ਤੌਰ ਤੇ ਇੱਕ ਛੋਟੇ ਮੰਜੀ ਸਾਹਿਬ ਤੇ ਪ੍ਰਕਾਸ਼ ਕਰ ਦਿੱਤੇ ਜਾਂਦੇ ਆ, ਕਈਆਂ ਥਾਵਾਂ ਤੇ ਥੋੜ੍ਹੇ ਜਿਹੇ ਵੱਡੇ ਬੈੱਡ ਦੀ ਤਰ੍ਹਾਂ ਬਣਾਏ, ਪਰ ਇੱਥੇ ਬਹੁਤ ਹੀ ਵੱਡੇ ਪਲੰਗ ਦੇ ਉੱਤੇ ਇੱਕ ਤਖਤ ਦੀ ਤਰ੍ਹਾਂ ਪ੍ਰਕਾਸ਼ ਕਰੇ ਜਾਂਦੇ ਆ। ਇਹਦੀ ਕੋਈ ਖਾਸ ਵਜ੍ਹਾ?
ਹਾਂਜੀ, ਜਦੋਂ ਗੁਰੂ ਸਾਹਿਬ ਨੇ ਸੰਪੂਰਨ ਹੋਇਆ ਜੀ, ਗੁਰੂ ਗ੍ਰੰਥ ਸਾਹਿਬ ਸੰਪੂਰਨ ਹੋਇਆ ਤੇ ਉਦੋਂ ਪੰਜਵੇਂ ਪਾਤਸ਼ਾਹ ਨੇ ਆਪ ਦਾ ਆਸਣ, ਅੱਜ ਵੀ ਕੋਠਾ ਸਾਹਿਬ ਦੇ ਚਾਦਰ ਵਿਛਾਈ ਜਾਂਦੀ ਆ, ਪੰਜਵੇਂ ਪਾਤਸ਼ਾਹ ਨੇ ਆਪ ਦਾ ਆਸਣ ਭੁੰਜੇ ਲਿਆਂਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਦਾ ਆਸਣ ਉਹਨਾਂ ਨੇ ਪਲੰਘ ਦੇ ਉੱਤੇ ਵਿਛਾ ਦਿੱਤਾ ਸੀ ਤੇ ਗੁਰੂ ਗ੍ਰੰਥ ਸਾਹਿਬ ਪਲੰਘ ਤੇ ਬਿਰਾਜਮਾਨ ਹੋਣਗੇ ਤੇ ਵੀ ਅਸੀਂ ਸਾਡਾ ਆਸਣ ਖੁਦ ਵੀ ਭੁੰਜੇ ਹੋਊਗਾ। ਅੱਜ ਵੀ ਉਸ ਤੇ ਚਾਦਰ ਵਿਛਾਈ ਜਾਂਦੀ ਹੈ ਕੋਠਾ ਸਾਹਿਬ ਦੇ ਵਿੱਚ, ਆਪਾਂ ਦੇ ਦਰਸ਼ਨ ਕਰ ਸਕਦੇ ਹਾਂ ਜੀ। ਤੇ ਵੀ ਨਾਨਕਸਰ ਦੇ ਵਿੱਚ ਇਹੀ ਪ੍ਰਥਾ ਵਾ ਵੀ ਇਕੱਲੇ ਗੁਰੂ ਗ੍ਰੰਥ ਸਾਹਿਬ ਪਲੰਘਾਂ ਤੇ ਬਿਰਾਜਮਾਨ ਹੋਣਗੇ। ਈਵਨ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਆਪ ਦਾ ਆਸਣ ਸਥਾਨ ਉਹ ਵੀ ਭੁੰਜੇ ਆ ਤੇ ਬਾਕੀ ਬੈਂਗਵਾਂ ਦੇ ਸਾਰੇ ਦੇ ਭੁੰਜੇ ਆ ਤੇ ਜਿੰਨੇ ਮਹਾਂਪੁਰਸ਼ ਆ ਸਭ ਦੇ ਭੁੰਜੇ ਆਸਣ ਲਾਏ ਜੀ। ਇਹ ਪ੍ਰਥਾ ਗੁਰੂ ਪੰਜਵੇਂ ਪਾਤਸ਼ਾਹ ਜਿਹੜੀ ਸ਼ੁਰੂ ਕੀਤੀ ਆ ਉਹਨੂੰ ਦਰਸਾਈ ਜਾਂਦੀ ਹੈ।
ਇਸ ਤੋਂ ਅਗਲਾ ਜਿਹੜਾ ਸਵਾਲ ਹੈ ਬੜਾ ਅਹਿਮ ਸਵਾਲ ਹੈ। ਆਮ ਤੌਰ ਤੇ ਇਸ ਗੱਲ ਨੂੰ ਕਹਿ ਕੇ ਹੀ ਨਾਨਕਸਰ ਸੰਪਰਦਾ ਦੇ ਉੱਤੇ ਉਂਗਲ ਕਰੀ ਜਾਂਦੀ ਹੈ ਵੀ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉੱਥੇ ਬਹੁਤ ਸਤਿਕਾਰ ਹੈ ਤੇ ਕੀ ਉੱਥੇ ਨਾਲ ਮੂਰਤੀ ਪੂਜਾ ਨਹੀਂ ਕਰੀ ਜਾਂਦੀ?
ਇਹ ਜੀ ਬਹੁਤ ਅਹਿਮ ਸਵਾਲ ਹੈ ਜਿਹੜਾ ਕਿ ਭਾਈ ਸਾਹਿਬ ਨੇ ਕੀਤਾ। ਇਹ ਥੋੜ੍ਹਾ ਲੰਮਾ ਸਵਾਲ ਜਵਾਬ ਦਊਗਾ ਦੱਸ। ਦੇਖੋ ਜੀ, ਇਹ ਮੂਰਤੀ ਪੂਜਾ ਕੀ ਦੀ ਗੱਲ ਹੈ ਜੀ, ਤੇ ਗੱਲ ਕੀ ਹੈ, ਮੂਰਤੀ ਪੂਜਾ ਹੋਰ ਹੁੰਦੀ ਆ, ਫੋਟੋਆਂ ਦਾ ਸਤਿਕਾਰ ਹੋਰ ਹੁੰਦਾ। ਜੇ ਆਪਾਂ ਸਿੱਖ ਰਹਿਤ ਮਰਿਆਦਾ ਨੂੰ ਫੋਲੀਏ, ਉਹਦੇ ਵਰਕੇ ਫੋਲੀਏ, ਸਿੱਖ ਰਹਿਤ ਮਰਿਆਦਾ ਦੇ ਵਿੱਚ ਦਰਜ ਕੀਤਾ ਜਾਂਦਾ ਗਿਆ ਵੀ ਫੋਟੋਆਂ ਦਾ ਸਤਿਕਾਰ ਕੀ ਕਰ ਸਕਦੇ ਆ ਤੇ ਕਿਸ ਤਰ੍ਹਾਂ। ਨੌਵੇਂ ਪਾਤਸ਼ਾਹ ਨੇ ਆਪਦਾ ਸਰੂਪ ਢਾਕੇ ਤੋਂ ਬਲਾਕੀ ਦਾਸ ਜੀ ਦੇ ਕੋਲ ਬਣਵਾਇਆ ਸੀ। ਬਲਾਕੀ ਸਰੂਪ ਸਾਰਾ ਬਣ ਗਿਆ ਸੀ, ਅੱਖਾਂ ਨਹੀਂ ਸੀ ਨੌਵੇਂ ਪਾਤਸ਼ਾਹ ਦੀ ਬਣੀਆਂ। ਨੌਵੇਂ ਪਾਤਸ਼ਾਹ ਨੇ ਆਪਦੀਆਂ ਅੱਖਾਂ ਆਪ ਬਣਾਈਆਂ ਸੀ ਤੇ ਗੁਰੂ ਸਾਹਿਬ ਨੇ ਬਚਨ ਕੀਤੇ ਸੀ 90% ਤੋਂ ਫੋਟੋ ਜਿਹੜੀ ਆ ਅੱਖਾਂ ਦੇ ਵਿੱਚ ਹੁੰਦੀ ਹੈ। ਹੁਣ 10ਵੇਂ ਪਾਤਸ਼ਾਹ ਦਾ ਤੇ ਵੀ ਹਜ਼ੂਰ ਸਾਹਿਬ ਪ੍ਰਕਾਸ਼ ਆ, ਫੋਟੋ ਪ੍ਰਕਾਸ਼ ਆ ਅੰਗੀਠਾ ਸਾਹਿਬ ਦੇ ਉੱਤੇ ਆ ਤੇ ਥਾਂ ਥਾਂ ਤੇ ਉੱਥੇ ਪ੍ਰਕਾਸ਼ ਆ। ਪਟਨਾ ਸਾਹਿਬ ਚਲੇ, ਉੱਥੇ 10ਵੇਂ ਪਾਤਸ਼ਾਹ ਦਾ ਪ੍ਰਕਾਸ਼ ਕੀਤਾ ਹੈ। ਪਟਨਾ ਸਾਹਿਬ ਹੈ ਜੀ, ਉਹ ਉੱਥੋਂ ਦੀ ਬਿਹਾਰੀ ਲੈਂਗੁਏਜ ਦੇ ਮੁਤਾਬਕ ਤੇ ਛਵੀ ਸਾਹਿਬ ਕਿਹਾ ਜਾਂਦਾ। ਛਵੀ ਸਾਹਿਬ ਦਾ ਮਤਲਬ ਕਾਨੂੰਨੀ ਤੌਰ ਤੇ 10ਵੇਂ ਪਾਤਸ਼ਾਹ ਦਾ ਸਰੂਪ ਉੱਥੋਂ ਉਠਾਇਆ ਨਹੀਂ ਜਾ ਸਕਦਾ, ਛਵੀ ਸਾਹਿਬ ਉੱਥੇ ਕਿਹਾ ਜਾਂਦਾ। ਬਾਕੀ ਆ ਜਾਓ ਜੀ ਇੱਥੇ ਆਪਣਾ ਦਿੱਲੀ ਤੇ ਆਪਣੇ ਬੰਗਲਾ ਸਾਹਿਬ ਗੁਰਦੁਆਰੇ, ਉੱਥੇ ਅੱਠਵੇਂ ਪਾਤਸ਼ਾਹ ਦਾ ਵੀ ਸਰੂਪ ਬਿਰਾਜਮਾਨ ਆ। ਦਿੱਲੀ ਸੀਸਗੰਜ 'ਚ ਉੱਥੇ ਮਗਰ ਨੌਵੇਂ ਪਾਤਸ਼ਾਹ ਸਰੂਪ ਬਿਰਾਜਮਾਨ। ਤੇ ਉਸ ਤੋਂ ਇਲਾਵਾ ਬੜੀ ਇਤਿਹਾਸਕ ਗੱਲ ਦੱਸਣ ਲੱਗਿਆ ਜੀ। ਹੁਣ ਆਪਾਂ ਬਿਧੀ ਚੰਦ ਟਕਸਾਲ ਪੰਜਾਬ ਚਲੇ ਆਓ, ਪੰਜਾਬ ਬਿਧੀ ਚੰਦ ਟਕਸਾਲ ਚਲੇ ਆਓ। ਬਿਧੀ ਚੰਦ ਟਕਸਾਲ ਨੂੰ ਛੇਵੇਂ ਪਾਤਸ਼ਾਹ ਨੇ ਆਪ ਦਾ ਸਰੂਪ ਆਪ ਦਿੱਤਾ ਸੀ ਬਿਧੀ ਚੰਦ ਟਕਸਾਲ ਨੂੰ। ਉਹ ਸਰੂਪ ਅੱਜ ਵੀ ਉੱਥੇ ਬਿਰਾਜਮਾਨ ਕੀਤਾ ਜਾਂਦਾ। ਅੱਜ ਬਿਰਾਜਮਾਨ ਕੀਤਾ, ਜੋ ਮੂਹਰੇ ਪਰਦਾ ਲਾਇਆ ਹੁੰਦਾ, ਹਰੇਕ ਨੂੰ ਦਰਸ਼ਨ ਨਹੀਂ ਕਰਾਏ ਜਾਂਦੇ। ਜਦੋਂ ਸੰਗਤ ਆਉਂਦੀ ਹੈ, 20 25 30 ਬੰਦੇ ਆਉਂਦੇ ਆ, ਤੇ ਫਿਰ ਉਹਦੇ ਵਿੱਚ ਜਦੋਂ ਆਉਂਦੀ ਹੈ ਸੰਗਤ ਤੇ ਉਸ ਤੋਂ ਬਾਅਦ ਵੀ ਅਰਦਾਸ ਦੇਗ ਤਿਆਰ ਕੀਤੀ ਜਾਂਦੀ ਆ, ਅਰਦਾਸ ਕੀਤੀ ਜਾਂਦੀ ਆ, ਸੱਚੇ ਪਾਤਸ਼ਾਹ ਸੰਗਤਾਂ ਤੁਹਾਡੇ ਦਰਸ਼ਨ ਲਈ ਉਤਾਵਲੀਆਂ ਵੀ ਦਰਸ਼ਨ ਦਿਓ। ਫਿਰ ਉਹਦਾ ਪਰਦਾ ਚੱਕਿਆ, ਜੈਕਾਰੇ ਛੱਡ ਕੇ ਪਰਦਾ ਚੱਕਿਆ ਜਾਂਦਾ, ਫਿਰ ਛੇਵੇਂ ਪਾਤਸ਼ਾਹ ਦੇ ਦਰਸ਼ਨ ਹੁੰਦੇ ਆ। ਇਹ ਮੂਰਤੀ ਪੂਜਾ ਹੋਰ ਹੁੰਦੀ ਆ, ਫੋਟੋਆਂ ਦਾ ਸਤਿਕਾਰ ਹੋਰ ਹੁੰਦਾ। ਫੋਟੋਆਂ ਦਾ ਸਤਿਕਾਰ ਸਿੱਖ ਧਰਮ ਵਿੱਚ ਜਾਇਜ਼ ਆ, ਸਿੱਖ ਰਹਿਤ ਮਰਿਆਦਾ ਵਿੱਚ ਵੀ ਜਾਇਜ਼ ਆ। ਮੂਰਤੀ ਪੂਜਾ ਉਹ ਹੁੰਦੀ ਆ ਤੇ ਵੀ ਮੋਮਬੱਤੀਆਂ ਰੱਖ ਕੇ, ਦੀਵੇ ਰੱਖ ਕੇ ਘੁਮਾਏ ਜਾਂਦੇ ਆ ਵੀ ਉਹਨੂੰ ਆਰਤੀ ਕੀਤੀ ਆ, ਉਹ ਮੂਰਤੀ ਪੂਜਾ ਹੁੰਦੀ ਆ। ਉਹ ਨਾਨਕਸਰ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ ਦੇ ਸਰੂਪ, baba ji ਦੇ ਸਰੂਪ, ਇਹ ਸਾਰੇ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਨਾਨਕਸਰ ਪ੍ਰਕਾਸ਼ ਕੀਤੇ ਜਾਂਦੇ ਆ।
ਇਸ ਤੋਂ ਅਗਲੇ ਆਪਾਂ ਸਵਾਲ ਤੇ ਪਹੁੰਚਾਂਗੇ ਵੀ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਆ, ਉਹਨਾਂ ਸਾਰਿਆਂ ਸਥਾਨਾਂ ਦੇ ਉੱਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਹੁੰਦੇ ਆ ਤੇ ਨਾਨਕਸਰ ਸੰਪਰਦਾ ਦੇ ਵਿੱਚ ਨਿਸ਼ਾਨ ਸਾਹਿਬ ਨਹੀਂ ਲਾਇਆ ਜਾਂਦਾ। ਇਹਦਾ ਵੀ ਜਿਹੜਾ ਕਾਰਨ ਹੈ, ਇਹ ਵੀ ਸੰਗਤ ਨੂੰ ਦੱਸੋ।
ਹਾਂਜੀ, ਜਦੋਂ ਆਪਾਂ ਨਾਨਕਸਰ 'ਚ ਆਪਾਂ ਜਾਂਦੇ ਹਾਂ ਜੀ, ਵੜਦੇ ਹਾਂ ਨਾਨਕਸਰ, ਦੋ ਬੋਰਡ ਲਾਏ ਹੁੰਦੇ ਆਸੇ ਪਾਸੇ ਲਾਇਆ। ਉੱਥੇ ਬਾਬਾ ਈਸ਼ਰ ਸਿੰਘ ਜੀ ਨੇ ਜਦੋਂ ਨਾਨਕਸਰ ਠਾਠ ਦੀ ਸਥਾਪਨਾ ਕੀਤੀ 1950 ਤੋਂ 55 ਤੱਕ, ਉਹਨਾਂ ਨੇ ਲਿਖ ਕੇ ਮਰਿਆਦਾ ਲੈ ਰੱਖੀ ਵੀ ਇਹ ਇੱਥੇ ਕੋਈ ਕਿਸੇ ਨੂੰ ਵੀ ਰੋਟੀ ਪਾਣੀ ਦਾ ਸਾਡੇ ਕੋਲ ਪ੍ਰਬੰਧ ਨਹੀਂ ਹੈਗਾ, ਜਿਹਨੇ ਰੋਟੀ ਪ੍ਰਬੰਧ ਕਰਨਾ ਨਾਲ ਦੇ ਨਗਰ ਚਲਿਆ ਜਾਵੇ, ਉੱਥੋਂ ਹੋਊਗਾ ਵੀ ਹੋਊਗਾ। ਤੇ ਰਿਹਾਇਸ਼ ਦਾ ਪ੍ਰਬੰਧ ਨਹੀਂ ਹੋਣਾ। ਜਿਹੜੇ ਰਿਹਾਇਸ਼ੀ ਹੁੰਦੇ, ਬਾਬਾ ਈਸ਼ਰ ਸਿੰਘ ਜੀ ਬਾਰੇ ਮੈਂ ਗੱਲ ਕਰਦਾ ਜੀ, ਜਿੰਨੀਆਂ ਕੁੱਲੀਆਂ ਹੁੰਦੀਆਂ ਸੀ, ਫਿਰ ਕੁੱਲੀ ਦਾ ਜਿਹੜੀ ਆਪਣੇ ਆਮ ਜਿਹੜੀ ਲੰਬਾਈ ਹੈ ਸਿੱਖਾਂ ਦੀ 5 ਫੁੱਟ 10 ਇੰਚ, 9 ਇੰਚ ਹੁੰਦੀ ਆ, 11 ਇੰਚ, 6 ਫੁੱਟ ਹੁੰਦੇ ਆ, ਪਰ ਜਿਹੜੀ ਕੁੱਲੀ ਦਾ ਸਾਈਜ਼ ਹੁੰਦਾ ਸੀ, ਐਂਟਰੈਂਸ ਹੁੰਦਾ ਸੀ ਕੁੱਲੀ ਦਾ, ਉਹ 5.5 ਫੁੱਟ ਹੁੰਦਾ ਸੀ। ਤੇ ਹੁਣ ਵੀ ਹੈਗੀਆਂ ਕੁੱਲੀਆਂ ਉੱਥੇ, ਮੈਂ ਹੁਣ ਦੇਖਿਆ ਫੌਜੀ ਬੈਰਕਾਂ ਦੀਆਂ ਕੁੱਲੀਆਂ ਵੀ ਹੈਗੀਆਂ, ਹੋਰ ਵੀ ਤਾਂ ਕੁੱਲੀਆਂ ਬਾਬੇ ਦੇ ਆਸਣ ਦੇ ਮਗਰ ਕੁੱਲੀਆਂ, ਭਾਈ ਕੇਹਰ ਸਿੰਘ ਦੀ ਕੁੱਲੀਆਂ ਸਾਰੀਆਂ ਹੈਗੀਆਂ। ਉਹਦਾ ਦੇਖੋ ਤੁਸੀਂ, ਉਹ ਸਿੱਖ ਸਿਰ ਨੀਵਾਂ ਕਰਕੇ ਕੁੱਲੀ 'ਚ ਵੜਦੇ ਹੁੰਦੇ ਸੀ। ਰਿਹਾਇਸ਼ ਦਾ ਥਾਂ ਨਹੀਂ ਸੀਗਾ, ਰੋਟੀ ਪਾਣੀ ਦਾ ਥਾਂ ਨਹੀਂ ਸੀ। ਫਿਰ ਨਿਸ਼ਾਨ ਸਾਹਿਬ ਦਾ ਆਪਾਂ ਦੋ ਅਰਥ, ਦੋ ਗੱਲਾਂ ਜੀ ਨਿਸ਼ਾਨ ਸਾਹਿਬ ਦੀਆਂ। ਨਿਸ਼ਾਨ ਸਾਹਿਬ ਦਾ ਇਹ ਆ ਵੀ ਨਿਸ਼ਾਨ ਸਾਹਿਬ ਜਿੱਥੇ ਲੱਗਿਆ ਹੁੰਦਾ, ਆਪਾਂ ਇਹ ਵੀ ਪ੍ਰਚਾਰ ਕਰਦੇ ਆ ਵੀ ਉੱਥੇ ਵੀ ਰੋਟੀ ਪਾਣੀ ਤੇ ਰਿਹਾਇਸ਼ ਦਾ ਪ੍ਰਬੰਧ ਹੋਊਗਾ, ਪਰ ਇੱਥੇ ਨਾਨਕਸਰ ਤਾਂ ਲਿਖ ਕੇ ਲਾਇਆ ਹੋਇਆ ਵੀ ਇੱਥੇ ਕੋਈ ਪ੍ਰਬੰਧ ਨਹੀਂ ਹੋਊ, ਆਪਦਾ ਬੰਦਾ ਆਪ ਕਰਕੇ ਆਵੇ। ਪਰ ਦੂਜੇ ਪਾਸੇ ਭਾਈ ਕਾਹਨ ਸਿੰਘ ਜੀ ਨਾਭਾ ਦਾ ਮਹਾਨ ਕੋਸ਼ ਪੜ੍ਹੋ। ਭਾਈ ਕਾਹਨ ਸਿੰਘ ਜੀ ਨੇ ਨਾਭਾ ਨੇ ਲਿਖਿਆ, ਨਿਸ਼ਾਨ ਸਾਹਿਬ ਜਿੱਥੇ ਲੱਗੂ ਉੱਥੇ ਪੰਜ ਨਿਸ਼ਾਨੀਆਂ ਸਿੱਖਾਂ ਦੀ ਚਾਹੀਦੀਆਂ। ਪਹਿਲਾਂ ਤਾਂ ਉੱਥੇ ਅਕਾਲ ਦੀ ਉਸਤਤ ਹੋਵੇ, ਉਹ ਹੋਵੇ, ਫਿਰ ਦੂਜਾ ਉੱਥੇ ਰਿਹਾਇਸ਼ ਦਾ ਪ੍ਰਬੰਧ ਹੋਵੇ, ਫਿਰ ਤੀਜਾ ਉੱਥੇ ਲੰਗਰ ਦਾ ਪ੍ਰਬੰਧ ਹੋਵੇ, ਫਿਰ ਚੌਥਾ ਉੱਥੇ ਵਿਦਿਆਲਾ ਹੋਵੇ, ਵਿਦਿਆਲਾ ਹੋਵੇ ਜਿੱਥੇ ਕਿ ਵੀ ਜਿਹੜੇ ਗਰੀਬ ਸੰਗਤ ਆ ਉਹਨਾਂ ਲਈ ਪੜ੍ਹਾਈ ਦਾ ਪ੍ਰਬੰਧ ਹੋਵੇ। ਪੰਜਵਾਂ ਉੱਥੇ ਇੱਕ ਵੀ ਇੱਕ ਆਪਣਾ ਹਸਪਤਾਲ ਹੋਵੇ, ਦਵਾਖਾਨਾ, ਪੁਰਾਣਾ ਚੱਲਦਾ ਸੀ ਦਵਾਖਾਨਾ, ਗੁਰੂ ਸਾਹਿਬ ਦੇ ਦਵਾਖਾਨਾ ਹੋਣਾ ਚਾਹੀਦਾ, ਦਵਾਖਾਨਾ ਤੇ ਆਪਣਾ ਹਸਪੀਟਲ ਵਗੈਰਾ, ਤੇ ਉਹ ਮਤਲਬ ਹੋ ਗਿਆ। ਤੇ ਬਾਕੀ ਸਾਰਾ ਨਾ ਜੀ ਇਹ ਪਰਥਾ ਵੀ ਉਸ ਦਾ ਭਾਈ ਕਾਹਨ ਸਿੰਘ ਨਾਭੇ ਦਾ ਮਹਾਨ ਕੋਸ਼ ਪੜ੍ਹੋ, ਉਹਦੇ ਵਿੱਚ ਸਾਰਾ ਦੱਸ ਪਈ। ਇਸ ਦੇ ਮੁਤਾਬਕ ਨਾਨਕਸਰ ਨਿਸ਼ਾਨ ਸਾਹਿਬ ਨਹੀਂ, ਤੇ ਵੱਡੀ ਨਿਸ਼ਾਨੀ ਇਹ ਆ, ਨਾਨਕਸਰ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਹੁੰਦੀ ਆ, ਸੋਨੇ ਦੇ ਕਲਸ਼ ਲੱਗੇ ਹੋਏ ਆ, ਸੋਨੇ ਦੇ ਕਲਸ਼ ਤੋਂ ਪਤਾ ਲੱਗਦਾ ਵੀ ਇੱਥੇ ਗੁਰੂ ਗੁਰਸਥਾਨ ਹੈਗਾ।
ਜੀ, ਇਸ ਤੋਂ ਅਗਲੇ ਆਪਾਂ ਸਵਾਲ ਤੇ ਪਹੁੰਚਾਂਗੇ ਵੀ ਜਦੋਂ ਵੀ ਕੋਈ ਧਰਮ ਦੇ ਕਾਰਜ ਕਰਨੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਰਜ ਕਰਨਾ, ਉਹਦੇ ਵਿੱਚ ਸਭ ਤੋਂ ਪਹਿਲਾ ਅਹਿਮ ਰੋਲ ਹੁੰਦਾ ਹੈ ਮਾਇਆ ਦਾ, ਪੈਸੇ ਦਾ, ਖਜ਼ਾਨਿਆਂ ਦਾ। ਆਮ ਗੁਰੂ ਘਰਾਂ ਦੇ ਵਿੱਚ ਸਾਡੇ ਬਹੁਤ ਵੱਡੇ ਇਤਿਹਾਸਕ ਸਥਾਨ ਨੇ, ਸਾਰੀਆਂ ਸੇਵਾਵਾਂ ਚੱਲਦੀਆਂ ਨੇ ਮਾਇਆ ਦੇ ਨਾਲ। ਉੱਥੇ ਗੋਲਕਾਂ ਲੱਗੀਆਂ ਨੇ, ਸੇਵਾਦਾਰ ਜਾਂ ਸੰਗਤ ਮਾਇਆ ਪਾਉਂਦੀ ਹੈ, ਤਿਲ ਫੁੱਲ ਸੇਵਾ ਉਹਨਾਂ ਦੀ ਲੱਗਦੀ ਹੈ। ਤੇ ਇੱਥੇ ਆਪਾਂ ਵੇਖੀਏ ਵੀ ਇੱਥੇ ਨਾ ਤੇ ਗੋਲਕ ਲੱਗੀ ਹੈ, ਨਾ ਕਿਸੇ ਤਰ੍ਹਾਂ ਦੇ ਨਾਲ ਮਹਾਰਾਜ ਦੇ ਅੱਗੇ ਮਾਇਆ ਭੇਟਾ ਹੁੰਦੀ ਹੈ, ਪਰ ਫਿਰ ਵੀ ਕਾਰਜ ਨੇ ਜਿਹੜੇ ਸਾਰੇ ਨਿਰਵਿਘਨਤਾ ਸਹਿਤ ਬਹੁਤ ਵੱਡੇ ਪੱਧਰਾਂ ਤੇ ਚੱਲਦੀ ਹੀ ਰਹਿੰਦੀ ਹੈ ਸੇਵਾ ਉੱਥੇ। ਇਹ ਫਿਰ ਕਿਸ ਤਰ੍ਹਾਂ ਨਾਲ ਐਡਜਸਟਮੈਂਟ ਹੁੰਦੀ ਹੈ, ਤੁਸੀਂ ਇਹ ਵੀ ਦੱਸੋ।
ਇਹ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਜਦੋਂ ਨਾਨਕਸਰ ਦੀ ਸਥਾਪਨਾ ਕੀਤੀ, ਪਹਿਲਾਂ ਮੈਂ ਮੁੜ ਤੋਂ ਪਹਿਲਾਂ ਸ਼ੁਰੂ ਕਰਦਾ। baba nand singh ji ਵੇਲੇ ਵੀ baba ji ਕੱਚੀਆਂ ਘੁੱਲੀਆਂ 'ਚ ਬਿਰਾਜਦੇ ਸੀ। ਜਦੋਂ ਜਾਂਦੇ ਸੀ ਅੱਗ ਲੱਗ ਜਾਂਦੀ ਸੀ, ਅੱਗ ਲਾ ਕੇ ਚਲੇ ਜਾਂਦੇ ਸੀ। ਸਾਡੇ ਜਗਰਾਉਂ ਇਲਾਕੇ 'ਚ ਲੋਪੋ ਦਾ ਵਾੜਾ ਸੰਗਤ, ਉਹਨਾਂ ਦੀ ਜ਼ਮੀਨ ਆ ਸਾਰੀ ਨਾਨਕਸਰ ਦੀ। ਉਹਨਾਂ ਨੇ ਇੱਕ ਵਾਰੀ ਬਾਬਾ ਜੀ ਜਾ ਰਹੇ ਸੀ, ਬਾਬਾ ਨੰਦ ਸਿੰਘ ਜੀ ਮਹਾਰਾਜ ਜਬ ਜਾ ਰਹੇ ਸੀ ਤੇ ਕੁੱਲੀਆਂ ਨੂੰ ਅੱਗ ਲਾਤੀ ਤੇ ਲਾਟਾਂ ਵੀ 20-20 30-30 ਫੁੱਟ ਉੱਚੀਆਂ ਉੱਚੀਆਂ ਦੇਖੀਆਂ ਲੋਕਾਂ ਨੇ ਤੇ ਭੱਜ ਕੇ ਲੋਕ ਪਿੰਡਾਂ ਦੇ ਲੋਕ ਆਏ ਵੀ ਆ ਕੇ ਵੀ ਬਾਬਾ ਨੰਦ ਸਿੰਘ ਜੀ ਨਾਨਕਸਰੋਂ ਜਾ ਰਹੇ ਆ। ਉਹਨਾਂ ਨੇ ਆ ਕੇ ਮੱਥਾ ਟੇਕਿਆ ਤੇ ਬਾਬਾ ਜੀ ਕਹਿੰਦੇ ਵੀ ਬਾਬਾ ਨੰਦ ਸਿੰਘ ਜੀ ਬੇਨਤੀ ਕੀਤੀ, ਬਾਬਾ ਜੀ ਕਹਿੰਦੇ ਵੀ ਸੋਨੂੰ ਕਿਵੇਂ ਪਤਾ ਲੱਗਿਆ ਅਸੀਂ ਜਾ ਰਹੇ ਹਾਂ? ਬਾਬਾ ਜੀ ਜਾਣੀ ਜਾਣ ਸੀ, ਬਾਬਾ ਜੀ ਸਮੱਤ ਦੇਣੀ ਚਾਹੁੰਦੇ ਸੀ। ਬਾਬਾ ਜੀ ਪੁੱਛਿਆ ਵੀ ਤੁਸੀਂ ਤੁਹਾਨੂੰ ਕਿਵੇਂ ਪਤਾ ਅਸੀਂ ਜਾ ਰਹੇ ਹਾਂ? ਉਹਨਾਂ ਨੇ ਕਿਹਾ ਬਾਬਾ ਜੀ ਅੱਜ ਅਸੀਂ ਲਾਟਾਂ ਦੇਖੀਆਂ ਵੀ ਉੱਥੋਂ ਸਾਨੂੰ ਪਤਾ ਲੱਗਿਆ ਵੀ ਬਾਬਾ ਜੀ ਜਾ ਰਹੇ ਆ। ਫਿਰ ਬਾਬਾ ਜੀ ਬਾਬਾ ਨੰਦ ਸਿੰਘ ਜੀ ਬਚਨ ਕੀਤਾ ਵੀ ਗੁਰਮੁਖੋ ਕੋਈ ਸਮਾਂ ਆਊਗਾ, ਜਿਵੇਂ ਤੁਹਾਨੂੰ ਲਾਟਾਂ ਦੱਸੀਆਂ, ਕੋਈ ਸਮਾਂ ਆਊ ਸੋਨੂੰ ਇੱਥੇ ਸੋਨੇ ਦੇ ਕਲਸ਼ ਦਿਸਿਆ ਕਰਨਗੇ। ਇਹ ਮਹਾਂਪੁਰਸ਼ ਫਿਰ ਬਾਬਾ ਜੀ ਨੇ ਇਹ ਸਥਾਨ ਬਣਾਇਆ। ਫਿਰ ਇਹਦੇ ਮੈਂ ਦੋ ਮਿਸਾਲਾਂ ਦੇਣੀਆਂ ਲੰਬੀ। ਬਾਬਾ ਜੀ ਨੇ ਬਚਨ ਕੀਤੇ, ਇਹ ਗਰੀਬ ਸੰਗਤ ਦੇ ਦਸਵੰਧ ਨਾਲ ਬਣਾਈ ਜਾਂਦੀ ਹੈ, ਗਰੀਬ ਸੰਗਤ ਦਸਵੰਧ ਨਾਲ। ਇੱਕ ਵਾਰੀ ਦਾ ਜ਼ਿਕਰ ਆਉਂਦਾ ਜੀ, ਸਾਨੂੰ ਵੀ ਯਾਦ ਆ ਵੀ ਸਾਡੇ ਪਿਤਾ ਜੀ ਦੱਸਦੇ ਸੀ, ਸਰਦਾਰ ਹਰਦਿਆਲ ਸਿੰਘ ਇੰਦੌਰ ਵਾਲੇ, ਜਿਨ੍ਹਾਂ ਦੇ ਬਾਬਾ ਜੀ ਨੇ ਉੱਤੇ ਇੰਦੌਰ ਈਸ਼ਰ ਸਟੀਲ ਫੈਕਟਰੀ ਲਾਈ ਆ, ਈਸ਼ਰ ਬਾਗ ਲਾਇਆ, ਹੋਰ ਸਭ ਕੁਝ ਕੀਤਾ, ਬਾਬਾ ਜੀ ਦੇ ਭਰੋਸਾ ਆਏ ਸੀ। ਉਹਨਾਂ ਦੀ ਪੂਰੀ ਨਾਨਕਸਰ ਦੀ ਸਥਾਪਨਾ ਹੋ ਰਹੀ ਸੀ, ਪੂਰੀ ਸਟੀਲ ਦੀ ਗੱਡੀ ਭਰੀ ਹੋਈ ਨਾਨਕਸਰ ਭੇਜੀ ਤੇ 7 ਦਿਨ ਗੱਡੀ ਜਗਰਾਉਂ ਖੜੀ ਰਹੀ ਤੇ ਬਿਲਟੀ ਨਹੀਂ ਉਹਦੀ ਛੁਡਾਈ ਗਈ। ਤੇ ਫਿਰ ਉਹ ਬਾਬਾ ਜੀ ਨੇ ਨਾ ਮਨਜ਼ੂਰ ਕਰਤੀ। ਫਿਰ ਉਹ ਸਰਦਾਰ ਹਰਦਿਆਲ ਸਿੰਘ ਇੰਦੌਰ ਤੋਂ ਆਪ ਆਇਆ, ਉਹਨੇ ਬੇਨਤੀ ਕੀਤੀ ਬਾਬਾ ਜੀ ਮੇਰੀ ਸੇਵਾ ਮਨਜ਼ੂਰ ਕਰੋ। ਬਾਬਾ ਜੀ ਵਿੱਚ ਬਚਨ ਕੀਤੇ, ਹਰਦਿਆਲ ਸਿੰਘ ਇਹ ਗਰੀਬ ਸੰਗਤ ਦੀ ਸੇਵਾ ਤਿਲ ਫੁੱਲ ਨਾਲ ਬਣਨੀ ਹੈ, ਇਹ ਬਚਨ ਕੀਤਾ। ਫਿਰ ਬਿਰਲੇ ਸੇਠ ਦੀ ਗੱਲ ਮੈਂ ਦੱਸਦਾ ਜੀ। ਬਿਰਲੇ ਸੇਠ ਨੇ ਬਾਬਾ ਜੀ ਕੋਲ ਵੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਵੀ ਮੇਰੀ ਮਾਇਆ ਮਨਜ਼ੂਰ ਕਰੋ, ਹੈਂ, ਵੀ ਮੈਂ ਸੇਵਾ ਕਰਾਉਣੀ ਚਾਹੁੰਦਾ। ਤੇ ਬਾਬਾ ਜੀ ਨੇ ਨਾ ਮਨਜ਼ੂਰ ਕਰਤੀ। ਫਿਰ ਬਿਰਲੇ ਸੇਠ ਨੇ ਕਿਹਾ ਵੀ ਬਾਬਾ ਜੀ ਤੁਸੀਂ ਦਿੱਲੀ ਦੀ ਗੱਲ ਆ, 10 ਲੱਖ ਰੁਪਈਏ ਦੀ ਸੰਗਤ ਸੇਵਾ ਉਹਨੇ ਭੁਗਤਾਈ, ਜਿਹਦੇ ਗਵਾਹ ਬਾਬਾ ਗੇਜਾ ਸਿੰਘ ਜੀ ਵੀ ਆ, ਮਹੇਸ਼ ਸਿੰਘ ਗਰੇ ਵਾਲੀ, ਬਾਬਾ ਗੁਰਮੇਲ ਸਿੰਘ ਜੀ ਆਪਣੇ ਬਾਗ 'ਚ, ਬਾਬਾ ਕੁੰਦਨ ਸਿੰਘ ਬਾਗ 'ਚ, ਉਹਨਾਂ ਨੇ ਵੀ ਦੱਸਿਆ, ਸਾਰਿਆਂ ਨੇ ਦੱਸਿਆ ਹੋਇਆ ਜੀ, ਦਾਸ ਨੂੰ ਵੀ ਪਤਾ। 10 ਲੱਖ ਦੀ ਸੇਵਾ ਕੀਤੀ ਤੇ ਬਾਬਾ ਜੀ ਨੇ ਨਾ ਮਨਜ਼ੂਰ ਕਰ ਦਿੱਤੀ। 1957 ਸੰਨ ਦੀ ਗੱਲ ਆ। ਬਾਬਾ ਨਾਮ ਜੀ ਉਹਨੇ ਫਿਰ ਹੰਕਾਰ 'ਚ ਕਿਹਾ, ਬਾਬਾ ਜੀ ਦੇਖ ਲਓ ਮੈਂ ਤੁਹਾਨੂੰ ਮੇਰੇ ਵਰਗਾ ਦਾਨੀ ਨਹੀਂ ਮਿਲੂਗਾ। ਤੇ ਬਾਬਾ ਜੀ ਨੇ ਪੁੱਛਿਆ ਕਿ ਬਿਰਲਾ ਸੇਠ ਤੂੰ ਵੀ ਫਿਰ ਫੋੜ ਲਾ, ਤੈਨੂੰ ਵੀ ਸਾਡੇ ਵਰਗਾ ਕੋਈ ਤਿਆਗੀ ਮਹਾਂਪੁਰਸ਼ ਨਹੀਂ ਮਿਲੂਗਾ। ਬਾਬਾ ਜੀ ਬਚਨ ਕੀਤੇ। ਇਹ ਜਿਹੜੀ ਸੇਵਾ ਹੁੰਦੀ ਆ ਕੋਈ ਵੀ ਕਿਸੇ ਸਥਾਨ ਦੀ ਹੁੰਦੀ ਆ, ਇਹ ਵੀ ਇਹ ਨਾਮਨਜ਼ੂਰ ਤਾਂ ਕਰਦੇ ਸੀ, ਕੋਈ ਵੀ ਕਿਸੇ ਕੋਈ ਮੀਟ ਵੇਚ ਕੇ ਸੇਵਾ ਕਰਾਉਂਦਾ, ਕੋਈ ਸਿਗਰਟਾਂ ਵੇਚ ਕੇ ਸੇਵਾ ਕਰਾਉਂਦਾ, ਕੋਈ ਕਿਸੇ ਦਾ ਵੀ ਕਿਸੇ ਦਾ ਆਪਣਾ ਕਿਸੇ ਰੁਜ਼ਗਾਰ ਖੋਹ ਕੇ ਸੇਵਾ ਕਰਾਉਂਦਾ, ਕੋਈ ਕਿਸੇ ਦਾ ਵੀ ਕਿਸੇ ਨਾਲ ਹੇਰਾਫੇਰੀ ਕਰਕੇ ਸੇਵਾ ਕਰਾਉਂਦਾ। ਬਾਬਾ ਜੀ ਨੇ ਨਾਮਨਜ਼ੂਰ ਕੀਤੇ। ਬਾਬਾ ਜੀ ਬਚਨ ਸੀ ਦਸਵੰਧ ਨਾਲ ਸੇਵਾ ਹੋਣੀ ਆ। ਇਹ ਜੀ
ਇਸ ਤੋਂ ਅਗਲਾ ਸਵਾਲ, ਇਹਦੇ ਵਿੱਚੋਂ ਹੀ ਸਵਾਲ ਇੱਕ ਨਿਕਲਦਾ ਵੀ ਫੇਰ ਉੱਥੇ ਮਹਾਂਪੁਰਸ਼ਾਂ ਨੇ ਇੱਕ ਗੋਲਕ ਲਾ ਦਿੱਤੀ ਜਾਂਦੀ, ਪਰ ਉੱਥੇ ਗੋਲਕ ਨਹੀਂ ਲਾਈ ਜਾਂਦੀ, ਫਿਰ ਕਿਉਂ ਜੀ?
ਇਹ ਜੀ ਇਹ ਸਥਾਨ ਜਿਹੜਾ ਵਾ ਨਾਨਕਸਰ ਦਾ, ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਨਾਨਕਸਰ। ਬਾਬਾ ਜੀ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ 1955 ਸੰਨ 'ਚ ਨਾਂ ਰੱਖਿਆ ਨਾਨਕਸਰ। ਨਾਲ ਬਾਬਾ ਜੀ ਨੇ ਇਹ ਵੀ ਵਚਨ ਕੀਤੇ ਇਹ ਸਥਾਨ ਤੇ ਵੀ ਜਦ ਆਪਾਂ ਨੂੰ ਕੋਈ ਲਾਲਚੀ ਨਹੀਂ, ਜਦ ਆਪਾਂ ਕਿਸੇ ਚੀਜ਼ ਨੂੰ ਵਧਾਉਣਾ ਨਹੀਂ ਚਾਹੁੰਦੇ, ਜਦੋਂ ਆਪਾਂ ਪ੍ਰਚਾਰ ਤਾਂ ਗੁਰੂ ਸਾਹਿਬ ਦਾ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕਰਨਾ ਤੇ ਵੀ ਆਪਾਂ ਵੀ ਦਸਾਂ ਗੁਰੂਆਂ ਦਾ ਕਰਨਾ, ਫਿਰ ਆਪਾਂ ਨੂੰ ਇਹ ਵੀ ਗੋਲਕ ਕਾਹਦੇ ਵਾਸਤੇ? ਜੇ ਆਪਣਾ ਪ੍ਰਸ਼ਾਦਾ ਬਣਿਆ ਬਣਾਇਆ ਆਉਂਦਾ ਤੇ ਸੰਗਤਾਂ ਸੇਵਾ ਕਰੀ ਜਾਂਦੀਆਂ ਸਾਰੇ ਪਾਸੇ, ਫਿਰ ਅਸੀਂ ਮਾਇਆ ਦੀ ਲੋੜ ਕੀ ਆ? ਦੱਸੋ ਜੀ, ਮਾਇਆ ਦੀ ਲੋੜ ਕੀ? ਬਾਬਾ ਜੀ ਨੇ ਇਸੇ ਕਰਕੇ ਸੀ। ਹੁਣ ਬਿਜਲੀ ਦਾ ਬਿੱਲ ਇੰਨਾ ਆਉਂਦਾ, ਸੰਗਤਾਂ ਦੀ ਸੇਵਾ ਲਈ ਆ, ਸੇਵਾ ਕਰਾਈ ਜਾਂਦੀਆਂ ਸਾਰੇ ਪਾਸੇ ਕਰਦੇ ਆ, ਫਿਰ ਮਾਇਆ ਕਾਹਦੇ ਵਾਸਤੇ ਲੋੜ ਹੈ ਜੀ? ਇਹ ਸਮਝ ਨਹੀਂ ਲੱਗਦੀ। ਜਦੋਂ ਬੈਂਕ ਮੈਂ ਅਸੀਂ ਆਪ ਦੇਖਿਆ ਜੀ, 1963 ਸੰਨ ਦੀ ਗੱਲ ਆ, ਜਦੋਂ ਬਾਬਾ ਜੀ ਨੇ ਭਾਣਾ ਵਰਤਿਆ, ਬਾਬਾ ਜੀ ਨੇ ਭਾਣਾ ਵਰਤਿਆ ਤੋਂ 2 ਦਿਨ ਪਹਿਲਾਂ ਕਮਰੇ ਦੀ ਤਲਾਸ਼ੀ ਲਈ ਤੇ ਉਹ ਉਹਦੇ ਕੋਲ ਬਾਬਾ ਜੀ ਬਚਨ ਕੀਤੇ ਵੀ ਜਿਹਦੇ ਕੋਲ 2 ਗੜਵੇ ਨਿਕਲੇ ਆਏ, ਬਾਬਾ ਜੀ ਨੇ ਉੱਥੇ ਤਾੜਨਾ ਕੀਤੀ। ਬਾਬਾ ਜੀ ਦੇ ਜਿਹੜੇ ਬੈਂਕ ਚਿੱਟੇ ਚੋਲੇ ਪਾਉਂਦੇ ਆ, ਜੇ ਚਿੱਟੇ ਚੋਲਿਆਂ ਤੋਂ ਉਹਨਾਂ ਵੇਲਿਆਂ 'ਚ ਗੀਜਾ ਨਹੀਂ ਲੱਗਿਆ ਹੁੰਦਾ, ਪਾਕਟ ਹੁੰਦੀ ਆ, ਜਿਹਦੇ ਬੈਂਕ ਦੇ ਗੀਜਾ ਲੱਗਿਆ ਹੁੰਦਾ ਸੀ ਉਹਦੇ 'ਤੇ ਬਾਬਾ ਜੀ ਤਾੜਨਾ ਸੀ। ਬਾਬਾ ਜੀ ਕਹਿੰਦੇ ਤੁਸੀਂ ਨਾਮ ਜਪੋ, ਇੱਥੇ ਨਾਮ ਜਪੋ, ਵੰਡ ਛਕੋ, ਉੱਥੇ ਵੀ ਉਹ ਕਰੋ ਵੀ ਨਾਮ ਬਾਣੀ ਦਾ ਪ੍ਰਚਾਰ ਆ, ਇੱਥੇ ਵੀ ਗੋਲਕ ਦਾ ਕੀ ਕੰਮ ਆ ਜੀ? ਹੁਣ ਆਪਾਂ ਨਵਾਂ ਮੈਂ ਗੁਰਦੁਆਰੇ 'ਚ ਰਿਹਾ ਅਮਰੀਕਾ 'ਚ, ਗੁਰਦੁਆਰੇ ਰੌਲੇ ਸਾਰੇ ਗੋਲਕ ਦੇ ਪਏ ਆ। ਹੁਣ ਤਾਂ ਸਾਰੇ ਪਾਸੇ, ਹੁਣ ਤਾਂ ਲੋਕਾਂ ਦੀ ਮੰਗ ਹੀ ਇਹ ਉੱਠ ਖੜੀ ਵੀ ਗੋਲਕ ਚੱਕ ਦੇ ਰੌਲੇ ਮੁੱਕ ਜਾਣਗੇ। ਇਹ ਬੇਨਤੀ ਹੈ।